ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਫਿੰਗਰ ਫਰਾਈਜ਼, ਫਰੈਂਚ ਫਰਾਈਜ਼। ਤੇ ਆਪਾਂ ਇੱਧਰ ਦੇਖੋ ਜੀ, ਕੱਟਣ ਲੱਗੇ ਹਾਂ ਇਸ ਤਰੀਕੇ ਨਾਲ। ਤੇ ਲਓ ਜੀ, ਆਪਾਂ ਇਹ ਕੱਟ ਲਏ ਇੱਧਰ ਫਿੰਗਰ ਫਰਾਈਜ਼ ਤੇ ਆਪਾਂ ਇਹਨਾਂ ਨੂੰ ਹੁਣ ਧੋਣ ਲੱਗੇ ਹਾਂ। ਆਪਾਂ ਇੱਕ ਜਾਲੀ ਲੈ ਲਈ ਆਹ ਜਾਲੀ ਵਿੱਚ ਆਪਾਂ ਇਹਨਾਂ ਨੂੰ ਧੋਵਾਂਗੇ। ਤੇ ਲਓ ਜੀ, ਆਪਾਂ ਇਹਨਾਂ ਨੂੰ ਮਾੜਾ ਜਿਹਾ ਸੁਕਾਉਣੇ ਆ ਇਹਦੇ ਨਾਲ। ਪੌਣੇ ਤੇ ਪਾ ਲਏ ਆਪਾਂ ਇਹ, ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਮਲ ਦਿੰਦੇ ਹਾਂ ਮਾੜਾ ਜਿਹਾ ਪੋਲੇ ਪੋਲੇ। ਤੇ ਲਓ ਜੀ, ਆਪਾਂ ਇਹਨਾਂ ਨੂੰ 10 ਮਿੰਟ ਧੁੱਪੇ ਰੱਖਦੇ ਹਾਂ। ਤੇ ਲਓ ਜੀ, ਆਪਾਂ 10 ਕੁ ਮਿੰਟ ਇਹ ਧੁੱਪੇ ਰੱਖਤੇ, ਸੁੱਕ ਜਾਣਗੇ ਜਮਾਂ। ਤੇ ਲਓ ਜੀ, ਆਪਾਂ ਇੱਧਰ ਕੜਾਹੀਆ ਰੱਖ ਲਿਆ ਗੈਸ ਤੇ, ਗੈਸ ਚਲਾ ਲਿਆ ਤੇ ਆਪਾਂ ਇਹਦੇ ਵਿੱਚ ਪਾ ਲਿਆ ਤੇਲ। ਤੇ ਲਓ ਜੀ, ਆਪਾਂ ਆਹ ਵਿੱਚ ਇਹਦੇ ਸਿਰਕਾ ਪਾਉਣੇ ਆ ਥੋੜ੍ਹਾ ਜਿਹਾ। ਆਪਾਂ ਇਹ ਸੁੱਕ ਗਏ ਆਪਣੇ ਆਲੂ ਵਧੀਆ, ਤੇ ਆਪਾਂ ਹੁਣ ਇਹਨਾਂ ਨੂੰ ਬਣਾਉਣੇ ਆ। ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਸਿਰਕਾ ਪਾਉਣੇ ਆ। ਤੇ ਲਓ ਜੀ, ਆਪਾਂ ਇਹ ਥੋੜ੍ਹਾ ਜਿਹਾ ਇਹਦੇ ਵਿੱਚ ਬੇਕਿੰਗ ਪਾਊਡਰ ਪਾਉਣੇ ਆ।
ਇਹਦੇ ਵਿੱਚ ਨੂਣ ਪਾਤਾ ਜੀ। ਸੁੱਕਾ ਧਨੀਆ ਪਾਊਡਰ ਪਾਤਾ ਜੀ ਇਹਦੇ ਵਿੱਚ ਆਪਾਂ। ਮਿਰਚ ਵੀ ਪਾ ਦੇ, ਖੜ੍ਹ ਜਾ, ਆਹ ਕੀ ਪਾਇਆ ਹੈਗਾ? ਆਹ ਮਿਰਚ ਪਾਉਣੀ ਆ ਜੀ ਆਪਾਂ ਇਹਦੇ ਵਿੱਚ। ਤੇ ਲਓ ਜੀ, ਆਪਾਂ ਪਹਿਲਾਂ ਇੱਕ ਛੱਡ ਕੇ ਦੇਖਦੇ ਹਾਂ, ਆਪਣਾ ਤੇਲ ਗਰਮ ਹੋ ਚੁੱਕਿਆ ਹੈ। ਤੇ ਲਓ ਜੀ, ਆਪਾਂ ਇਹਦੇ ਵਿੱਚ ਇਹ ਬਣਾਉਣ ਲੱਗੇ ਹਾਂ। ਦੇਖੋ ਜੀ, ਇਹ ਫਿੰਗਰ ਫਰੈਂਚ ਬਣ ਕੇ ਤਿਆਰ ਹੋ ਚੁੱਕਿਆ ਜੀ, ਬਹੁਤ ਹੀ ਵਧੀਆ ਇਸ ਤਰੀਕੇ ਨਾਲ। ਤੇ ਲਓ ਜੀ, ਆਪਣੇ ਇੱਧਰ ਫਰੈਂਚ ਫਰਾਈਜ਼ ਬਣ ਕੇ ਤਿਆਰ ਹੋ ਚੁੱਕੇ ਆ। ਤੇ ਆਪਾਂ ਹੁਣ ਇਹਨਾਂ ਨੂੰ ਇਹਦੇ ਵਿੱਚ ਪਾਉਣੇ ਪਲੇਟ ਵਿੱਚ। ਤੇ ਲਓ ਜੀ, ਆਪਣੇ ਫਰੈਂਚ ਫਰਾਈਜ਼ ਤਿਆਰ ਹੋ ਚੁੱਕੇ ਆ। ਆਪਾਂ ਇਹਦੇ ਵਿੱਚ ਹੁਣ ਪਾਉਣੇ ਆ ਚਟਣੀ, ਤੇ ਆਪਾਂ ਚਾਹ ਨਾਲ ਖਾ ਸਕਦੇ ਹਾਂ।